ਗੁਰੂ ਨਾਨਕ ਕਹਿਣ ਲੱਗੇ, ਗੁਰੂ ਅੰਗਦ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਕਿਉਂ ਭਾਈ ਮਰਦਾਨਾ, ਜ਼ਿੰਦਗੀ ਦਾ ਕਿੰਨਾ ਕੁ ਭਰੋਸਾ ਹੈ? ਕਹਿੰਦਾ, ਸੱਚੇ ਪਾਤਸ਼ਾਹ, ਤੁਹਾਡੇ ਨਾਲ ਲੱਗ ਕੇ ਤਾਂ ਮੈਨੂੰ ਪਤਾ ਲੱਗ ਗਿਆ, ਅੱਗੇ ਤਾਂ ਮੈਂ ਐਂ ਕਹਿੰਦਾ ਸੀ ਬੁੜੇ ਹੋਵਾਂਗੇ ਫੇਰ ਕਿਤੇ ਮਰਾਂਗੇ, ਤੇ ਤੁਹਾਡੇ ਨਾਲ ਮੈਨੂੰ ਨਾਲ ਬਚਨ ਸੁਣਨ ਨਾਲ ਇਹ ਹੋ ਗਿਆ ਵੀ ਸਵੇਰੇ ਹੈਗਾ ਆਦਮੀ, ਸ਼ਾਮ ਨੂੰ ਹੈ ਨਹੀਂ। ਮਹਾਰਾਜ ਕਹਿੰਦੇ ਬੜਾ ਭਰੋਸਾ ਹੈ। ਕਹਿੰਦਾ, ਸੱਚੇ ਪਾਤਸ਼ਾਹ, ਇੰਨਾ ਕੁ ਚਿਰ ਤਾਂ ਲੱਗੇ ਜਾਂਦਾ ਆਦਮੀ ਨੂੰ ਜਾਂਦੇ ਨੂੰ, ਬਿਮਾਰ ਹੁੰਦਾ ਹੈ, ਘੁਰਲੂ ਜਿਹਾ ਵੱਜਦਾ ਹੈ, ਫੇਰ ਕਿਤੇ ਬੰਦਾ ਜਾਂਦਾ, ਮੈਂ ਕਈ ਦੇਖੇ ਨੇ। ਕਹਿੰਦੇ ਬਸ ਹੁਣ ਥੋੜਾ ਹੀ ਹੈ, ਫੇਰ ਵੀ ਚਾਰ ਪਹਿਰ ਕੱਢੇ ਜਾਂਦੇ। ਬਾਲ ਸਖਾਈ ਸੀ, ਬਚਪਨ ਤੋਂ ਨਾਲ ਸੀ ਮਹਾਰਾਜ ਦੇ, ਪੈਸੇ ਖੁੱਲੇ ਬਚਨ ਕਹਿ ਲੈਂਦਾ ਸੀ। ਭਾਈ ਬਾਲਾ ਜੀ ਨੂੰ ਪੁੱਛਿਆ, ਕਹਿੰਦੇ ਕਿਉਂ ਭਾਈ ਬਾਲਾ? ਕਹਿੰਦਾ, ਸੱਚੇ ਪਾਤਸ਼ਾਹ, ਐਸ ਪਹਿਰ ਹੈਗੇ, ਅਗਲੇ ਪਹਿਰ ਦਾ ਪਤਾ ਨਹੀਂ। ਮਹਾਰਾਜ ਕਹਿੰਦੇ ਤੈਨੂੰ ਬੜਾ ਭਰੋਸਾ ਹੈ। ਕਹਿੰਦੇ ਕੀ ਗੱਲ ਇੰਨਾ ਭਰੋਸਾ? ਕਹਿੰਦਾ ਮਹਾਰਾਜ, ਪਹਿਰ ਤਾਂ ਬੰਦੇ ਨੂੰ ਨਰੋਏ ਨੂੰ ਮਰਦੇ ਨੂੰ ਲੱਗੇ ਜਾਂਦਾ। ਬਾਬਾ ਬੁੱਢਾ ਜੀ, ਤੁਹਾਨੂੰ ਕਿੰਨਾ ਭਰੋਸਾ ਹੈ? ਕਹਿੰਦੇ ਮਹਾਰਾਜ, ਇੱਕ ਘੜੀ ਐ, ਇਸ ਘੜੀ ਹੈਗੇ, ਅਗਲੀ ਘੜੀ ਦਾ ਪਤਾ ਨਹੀਂ। ਕਹਿੰਦੇ ਘੜੀ ਤਾਂ 24.5 ਮਿੰਟ ਦੀ ਹੁੰਦੀ ਹੈ। ਉਹਨਾਂ ਨੇ ਵੀ ਆਹੀ ਬਚਨ ਕਹਿਤਾ ਕਿ ਸਾਹ ਨਿਕਲਦੇ ਨਿਕਲਦੇ ਜੇ ਲੰਮੇ ਲੰਮੇ ਬੰਦਾ ਸਾਹ ਲਵੇ ਤਾਂ 40-50 ਸਵਾਸ ਤਾਂ ਆਏ ਜਾਂਦੇ ਨੇ, ਪਤਾ ਲੱਗ ਜਾਂਦਾ ਵੀ ਇਹ ਹੁਣ ਗਿਆ। ਸਾਰਿਆਂ ਨੇ ਇਕੱਠੇ ਹੋ ਕੇ ਪੁੱਛਿਆ, ਹੇ ਪਾਤਸ਼ਾਹ, ਤੁਸੀਂ ਦੱਸੋ ਕਿੰਨਾ ਭਰੋਸਾ ਹੈ ਆਦਮੀ? ਮਹਾਰਾਜ ਕਹਿੰਦੇ ਆਪਣਾ ਨਾਂ ਕੀ ਹੈ? ਕਹਿੰਦੇ ਕੀ ਨੇ ਹੈ ਪੁਤਲੇ ਨੂੰ? ਕਹਿੰਦੇ ਆਦਮੀ। ਕਹਿੰਦੇ ਆ ਨੂੰ ਅੱਡ ਕਰ ਦੋ, ਦਮੀ ਨੂੰ ਅੱਡ ਕਰ ਦੋ। ਹੁਣ ਬੋਲੋ। ਕਹਿੰਦੇ ਆ ਦਮੀ। ਕਹਿੰਦੇ ਬਸ ਇੰਨਾ ਹੀ ਭਰੋਸਾ ਹੈ, ਜੇ ਤਾਂ ਦਮ ਬਾਹਰ ਨੂੰ ਗਿਆ ਹੋਇਆ ਮੁੜਿਆ ਆ ਤਾਂ ਤਾਂ ਆਦਮੀ ਨਹੀਂ ਮੁੜਦੇ। ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮਹਤ ਨਾ ਜਾਣਾ। ਸੋ ਜਦੋਂ ਇੰਨੀ ਰਿਸਕੀ ਚੀਜ਼ ਹੈ ਇਹ, ਫੇਰ ਭਰੋਸਾ, ਵੱਡੇ ਵੱਡੀਆਂ ਪਿੜਾਂ ਬੰਨਣੀਆਂ, ਵੈਰ ਕਰਨੇ, ਵਿਰੋਧ ਕਰਨੇ, ਰੌਲੇ ਰੱਪੇ ਪਾਉਣੇ, ਇਹ ਤਾਂ ਸਾਰੇ ਦੇ ਸਾਰੇ ਅਗਿਆਨਤਾ ਦੇ ਸੂਚਕ ਨੇ। ਬੰਦੇ ਨੇ ਇੱਥੇ ਰਹਿਣਾ ਨਹੀਂ, ਜਿਹੜਾ ਕੰਮ ਕਰਨ ਆਇਆ ਉਹ ਕਰਿਆ ਨਹੀਂ। ਮਹਾਰਾਜ ਕਹਿੰਦੇ ਫੇਰ ਖਾਲੀ ਹੱਥ ਜਾਂਦਾ, ਕੀ ਕਰਨਾ ਹੁਤੋ ਸੁਨਹਿ ਕੀਓ, ਪਰਿਓ ਲੋਭ ਕੈ ਫੰਦ, ਨਾਨਕ ਸਮਿਓ ਰਮ ਗਿਓ, ਅਬ ਕਿਉ ਰੋਵਤ ਅੰਧ। ਪਿਆਰਿਆ, ਹੁਣ ਤੇਰਾ ਰੋਣਾ ਨਹੀਂ ਕਿਸੇ ਨੇ ਸੁਣਨਾ, ਹੁਣ ਤਾਂ ਜਾਣਾ ਹੀ ਜਾਣਾ ਹੈ। ਤਾਂ ਆਵਾਜ਼ਾਂ ਨਾ ਸੁਣੀਆਂ, ਮਹਾਂਪੁਰਸ਼ ਆਵਾਜ਼ਾਂ ਦੇ ਦੇ ਕੇ ਬੋਲ ਰਹੇ ਸੀ, ਧਰਮ ਗ੍ਰੰਥ ਸਾਰੇ ਆਵਾਜ਼ਾਂ ਦੇ ਦੇ ਕੇ ਸਮਝਾਉਂਦੇ ਸੀ ਕਿ ਤੂੰ ਆਇਆ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇ।
ਜਿਹੜੇ ਕੰਮ ਨੂੰ ਕੇਵਲ ਮਾਤਰ ਕਰਨ ਵਾਸਤੇ ਆਇਆ, ਸੰਤਾਂ ਦੀ ਸੰਗਤ ਵਿੱਚ ਹੋ ਕੇ ਨਾਮ ਜਪ, ਉਹ ਤਾਂ ਤੈਂ ਕਰਿਆ ਨਹੀਂ ਹੈ, ਤੇ ਬਾਕੀ ਬਾਜੀ ਹਾਰ ਕੇ ਜਾਂਦਾ, ਹੱਥ ਮਲਦਾ ਹੋਇਆ ਚਲਾ ਜਾਂਦਾ। ਕੀ ਲੈ ਚੱਲਿਆ ਨਾਲ? ਲੈ ਚੱਲਿਆ ਜਿਹੜੇ ਪਾਪ ਕੀਤੇ ਨੇ, ਦੁਨੀਆ ਨਾਲ ਧੱਕੇ ਕਰੇ ਨੇ, ਦੁਨੀਆ ਨੂੰ ਧੋਖੇ ਦਿੱਤੇ ਨੇ, ਕਪਟ ਕੀਤੇ ਨੇ, ਦਿਲ ਦੁਖਾਏ ਨੇ, ਉਹ ਹੁਣ ਨਾਲ ਲੈ ਕੇ ਪਿਆਰਿਆ। ਜਦੋਂ ਦਰਗਾਹ ਵਿੱਚ ਜਾਏਗਾ ਉੱਥੇ ਫਿਰ ਤੇਤੇ ਪੁੱਛ ਹੋਏਗੀ। ਨਾਨਕ ਆਖੇ ਰੇ ਮਨਾ ਸੁਣਿਓ ਸਿੱਖ ਸਹੀ, ਲੇਖਾ ਰੱਬ ਮੰਗੇਸਿਆ ਬੈਠਾ ਬੈਠਾ ਕਰ ਬਈ। ਉਹ ਤਾਂ ਇੱਕ ਇੱਕ ਐਕਸ਼ਨ ਤੇ ਪੁੱਛਿਆ ਜਾਏਗਾ। ਤੈਨੂੰ ਗੁਰੂ ਪੀਰ ਮਹਾਂਪੁਰਸ਼ ਦੱਸਦੇ ਰਹੇ, ਐਸਾ ਕੰਮ ਮੂਲੇ ਨਾ ਕੀਚੈ ਜੇ ਤੰਤ ਪਛੋਤਾਈਆ, ਨਾ ਕਰੇ ਇਹੋ ਜਿਹਾ ਕੰਮ ਜਿਹੜਾ ਦਰਗਾਹ ਜਾ ਕੇ ਪਛਤਾਉਣਾ ਪਵੇ। ਸੋ ਇਹ ਆਦਮੀ ਜਿਹਨੂੰ ਸਾਡੇ ਬੋਲੀ ਦੇ ਵਿੱਚ ਪੜ੍ਹਿਆ ਲਿਖਿਆ ਵੱਡਾ ਬੰਦਾ ਕਹਿੰਦੇ ਨੇ, ਮਹਾਰਾਜ ਕਹਿੰਦੇ ਨਾਮ ਤੋਂ ਬਗੈਰ ਇਹ ਕੁਛ ਵੀ ਨਹੀਂ, ਇਹਦੀ ਵੈਲਿਊ ਨਹੀਂ ਹੈ ਕੋਈ ਵੀ। ਵੱਡੀਆਂ ਸਿਫਤਾਂ ਅਤੀ ਤੱਕ, ਐਕਸਟ੍ਰੀਮ ਤੱਕ ਇੱਕ ਬੰਦੇ 'ਚ ਹੋਣ। ਅਤ ਸੁੰਦਰ, ਕੁਲੀਨ, ਚਤਰ, ਮੁਖ ਗਿਆਨੀ, ਧਨਵੰਤ, ਸਾਰੀ ਦੁਨੀਆ ਤੋਂ ਸੁੰਦਰ ਹੋਵੇ ਤੇ ਸਭ ਤੋਂ ਉੱਚੀ ਕੁਲ ਨਾਲ ਸੰਬੰਧ ਰੱਖਦਾ ਹੋਵੇ, ਚਤਰ ਹੋਵੇ, ਉਹਦੇ ਮੁਕਾਬਲੇ ਤੇ ਕੋਈ ਗੱਲ ਨਾ ਕਰ ਸਕਦਾ ਹੋਵੇ, ਗੱਲ ਕਰਨ ਦਾ ਧਨੀ ਹੋਵੇ, ਵੱਡੇ ਤੇ ਵੱਡੇ ਫਲਸਫੇ ਨੂੰ ਦੱਸਣ ਵਾਲਾ ਹੋਵੇ ਤੇ ਮੂੰਹ ਦਾ ਗਿਆਨੀ, ਕਰਨੀ ਦਾ ਗਿਆਨੀ ਨਹੀਂ। ਫੇਰ ਧਨ ਸਾਰੀ ਵਰਲਡ ਤੋਂ ਜ਼ਿਆਦਾ ਹੋਵੇ, ਬਿਲੀਨੀਅਰ ਹੋਵੇ, ਅਰਬਾਪਤੀ ਖਰਬਾਪਤੀ ਹੋਵੇ। ਸੰਸਾਰ ਦੇ ਗਜ ਨਾਲ ਨਾਪਿਆ, ਦੁਨੀਆ ਦੇ ਗਜ ਨਾਲ ਨਾਪਿਆ, ਉਹ ਬਹੁਤ ਵੱਡੀ ਹਸਤੀ ਹੈ। ਤੇ ਰੂਹਾਨੀਅਤ ਦੇ ਗਜ ਨਾਲ ਜਦੋਂ ਨਾਪ ਹੁੰਦਾ ਹੈ, ਵੱਟਾ ਪਾ ਕੇ ਤੋਲਿਆ ਜਾਂਦਾ ਹੈ, ਤਾਂ ਡੈਡ ਹੈ ਉਹ। ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵਾਨ। ਉਹ ਜਿਉਂਦਿਆਂ 'ਚ ਸ਼ਾਮਲ ਨਹੀਂ ਹੁੰਦਾ, ਮੁਰਦਿਆਂ ਵਿੱਚ ਹੈ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਜਿਹਦੇ ਮਨ ਵਿੱਚ ਵਸ ਗਿਆ ਵਾਹਿਗੁਰੂ, ਉਹ ਤਾਂ ਹੈ ਜਿਉਂਦਾ। ਇਹ ਗੱਲ ਦੱਸੀ ਕਿਵੇਂ ਜਾਵੇ? ਇੱਕ ਤਾਂ ਹੈ ਸਾਡੀ ਕੈਮੀਕਲ ਲਾਈਫ, ਰੋਟੀ ਖਾਂਦੇ ਹਾਂ, ਹੋਰ ਚੀਜ਼ਾਂ ਖਾਂਦੇ ਹਾਂ, ਨਿਊਟਰੈਂਟ 16 ਸਾਡੀ ਬਾਡੀ ਦੇ ਵਿੱਚ ਪੂਰੇ ਨੇ, ਤਿੰਨੇ ਤੱਤ ਸਾਡੇ ਸੰਤੁਲਨ ਵਿੱਚ ਨੇ, ਤੇ ਇਹਦੇ ਨਾਲ ਬਾਡੀ ਜਿਹੜੇ ਸਰੀਰ ਦਾ ਇੰਜਣ ਹੈ ਇਹ ਚੱਲਦਾ ਰਹਿੰਦਾ ਹੈ। ਇਹ ਬੜਾ ਹੀ ਸੋਫਿਸਟੀਕੇਟਡ ਇੰਜਣ ਹੈ। 2 ਖਰਬ 15 ਅਰਬ ਸੈੱਲ ਹੈ ਸਰੀਰ ਵਿੱਚ ਲੱਗਿਆ ਹੋਇਆ। 72 ਕਰੋੜ 72 ਲੱਖ 72,200 ਬਲੱਡ ਚੈਨਲ ਲੱਗੀ ਹੋਈ ਹੈ। ਇਹਦੇ ਚੋਂ 3 ਨਾੜੀਆਂ ਵੱਡੀਆਂ ਨੇ, 20 ਇਹਦੇ ਨਾਲ ਦੀਆਂ ਨੇ, 5 ਇਹਦੇ ਵਿੱਚ ਪ੍ਰਾਣ ਨੇ, ਪ੍ਰਾਣ ਅਪਾਨ ਉਦਾਨ ਬਿਆਨ ਸਮਾਨ, ਜਿਹੜੇ ਹਰ ਵਕਤ ਚੱਲਦੇ ਰਹਿੰਦੇ। ਇੱਕ ਤਾਂ ਸਾਹ ਨੂੰ ਬਾਹਰ ਕੱਢਦਾ ਹੈ ਤੇ ਅੰਦਰ ਨੂੰ ਖਿੱਚਦਾ ਹੈ, ਉਹਨੂੰ ਪ੍ਰਾਣ ਕਹਿੰਦੇ ਨੇ, ਪ੍ਰਾਣ ਨਿਕਲ ਗਏ।
ਦੂਸਰਾ ਪ੍ਰਾਣ ਹੁੰਦਾ ਹੈ ਨਾਭੀ ਦੇ ਅੰਦਰ, ਜਿਹੜਾ ਇਹਦੇ ਅੰਦਰ ਹੀਟ ਦਾ, ਗਰਮੀ ਦਾ ਸੰਤੁਲਨ 98.5 ਦਰਜੇ ਤੇ ਰੱਖਦਾ ਹੈ, ਦੱਸਦਾ ਰਹਿੰਦਾ ਵੀ ਹੁਣ ਤੂੰ ਤੰਦਰੁਸਤ ਹੈ। 98.5 ਤੋਂ ਜੇ ਅੱਧਾ ਵੱਧ ਜਾਵੇ ਬਿਮਾਰ ਹੋ ਜਾਏਗਾ, ਜੇ ਘੱਟ ਜਾਵੇ ਕਹਿੰਦੇ ਲੋ ਬਲੱਡ ਪ੍ਰੈਸ਼ਰ ਹੋ ਗਿਆ। ਤੀਸਰਾ ਹੈ ਜਿਹੜਾ ਹਾਰਟ ਦੇ ਵਿੱਚ ਹਾਰਟ ਨੂੰ ਚਾਲੂ ਰੱਖਦਾ ਹਰ ਵਕਤ। ਇਹ ਮਸ਼ੀਨ ਜਿੱਦਣ ਬਣਾ, ਜਦ ਤੋਂ ਇਹਦਾ ਵਜੂਦ ਕਾਇਮ ਹੋਇਆ, ਜਦ ਤੱਕ ਇਹ ਜਾਏਗਾ ਉਹ ਓਨਾ ਚਿਰ ਇਹ ਨਨ ਸਟਾਪ ਚੱਲਦੀ ਰਹੇਗੀ, ਕੋਈ ਆਰਾਮ ਨਹੀਂ ਇਹ ਮਸ਼ੀਨ ਲੈਂਦੀ। ਚੌਥਾ ਹੋਇਆ ਕਰਦਾ ਜਿਹੜਾ ਖਾਧੀਆਂ ਹੋਈਆਂ ਚੀਜ਼ਾਂ ਨੂੰ ਥਾਂ ਥਾਂ ਤੇ ਭੇਜਦਾ, ਅੱਖਾਂ ਵਾਲੀ ਅੱਖਾਂ ਵੱਲ, ਕੰਨਾਂ ਵਾਲੀ ਕੰਨਾਂ ਵੱਲ, ਜਿੱਥੇ ਜਿੱਥੇ ਲੋੜ ਹੈ ਉਸੇ ਥਾਂ ਤੇ ਭੇਜ। ਪੰਜਵਾਂ ਹੋਇਆ ਕਰਦਾ ਜਿਹੜਾ ਹਰ ਵਕਤ ਸਫਾਈ ਕਰਦਾ, ਕਦੇ ਵੀ ਨਨ ਸਟਾਪ ਸਫਾਈ ਕਰਦਾ, 3.5 ਕਰੋੜ ਰੋਮ ਦੇ ਵਿੱਚੋਂ ਪੁਆਇਜ਼ਨ ਬਾਹਰ ਕੱਢਦਾ ਰਹਿੰਦਾ। ਤੇ ਇਹਦੇ ਵਿੱਚ ਫੇਰ ਮਨ ਹੈ, ਮਨ ਨੂੰ ਕੰਟਰੋਲ ਕਰਨ ਵਾਲੀ ਬੁੱਧੀ ਹੈ, ਬੁੱਧੀ ਦੇ ਉੱਤੇ ਚਿੱਤ ਹੈ, ਚਿੱਤ ਦੇ ਉੱਤੇ ਮੈਂ ਭਾਵ ਹੈ। ਇਹ ਸਰੀਰ ਦੀ ਬਣਤਰ ਹੈ। ਮਹਾਰਾਜ ਕਹਿੰਦੇ ਇਹ ਇੱਕ ਲਾਈਫ ਹੈ ਜਿਹਨੂੰ ਕੈਮੀਕਲ ਲਾਈਫ ਕਹਿੰਦੇ ਨੇ, ਅੰਨ ਪਾਣੀ ਦੀ ਖਾ ਕੇ ਜਿਉਂਦਾ ਹੈ। ਇਹ ਮਸ਼ੀਨ ਚੱਲਦੀ ਹੈ ਖਾ ਪੀ ਕੇ। ਇਹਦੇ ਵਿੱਚ ਇਲੈਕਟ੍ਰੋਨਿਕਸ ਤੇ ਮੈਗਨੈਟਿਕ ਵੇਵਸ ਬ੍ਰੇਨ ਦੇ ਅੰਦਰ ਇਹ ਦੋਏ ਲਹਿਰਾਂ ਚੱਲ ਕੇ ਬ੍ਰੇਨ ਜਿਉਂਦਾ ਰਹਿੰਦਾ। ਜੇ ਇੱਕ ਲਹਿਰ ਦੇ ਵਿੱਚ ਨੁਕਸ ਪੈ ਜਾਵੇ ਬ੍ਰੇਨ ਡੈੱਡ ਹੋ ਜਾਂਦਾ, ਪਾਗਲ ਹੋ ਜਾਂਦਾ ਬੰਦਾ। ਇਹ ਹੈਗੀ ਇੱਕ ਲਾਈਫ। ਦੂਜੀ ਲਾਈਫ ਉਹ ਹੈ ਕਿ ਜਦੋਂ ਇਸ ਦੀ ਸੁਰਤ ਦਾ ਕੰਟੈਕਟ, ਸੰਬੰਧ ਉੱਤੇ ਜਾ ਕੇ ਜੁੜ ਜਾਂਦਾ ਹੈ, ਟੌਪ ਐਨਰਜੀ ਜਿਹਨੂੰ ਸੁਪਰ ਐਨਰਜੀ ਵਾਹਿਗੁਰੂ ਕਹਿੰਦੇ ਨੇ, ਆਤਮਾ ਪਰਮਾਤਮਾ ਕਹਿੰਦੇ ਨੇ, ਉਹਦੇ ਨਾਲ ਜਦ ਇਹਦਾ ਕਨੈਕਸ਼ਨ ਜੁੜਦਾ ਉਸ ਵੇਲੇ ਉਹਦੇ ਵਿੱਚੋਂ ਕਰੰਟ ਆਉਂਦੀ ਹੈ, ਉਹਦੇ ਨਾਲ ਇਹਨੂੰ ਜ਼ਿੰਦਗੀ ਮਹਿਸੂਸ ਹੁੰਦੀ ਹੈ, ਜਿਉਂਦਾ ਹੋ ਜਾਂਦਾ, ਉਹ ਮਰਿਆ ਹੋਇਆ ਨਹੀਂ ਹੁੰਦਾ। ਇਹ ਹਉਮੈ ਦੀ ਸੁਰਤ ਹੈ, ਉਹ ਕੋਸਮਿਕ ਸੁਰਤ ਹੈ, ਆਤਮਿਕ ਸੁਰਤ। ਆਤਮਿਕ ਸੁਰਤ ਵਾਲਾ ਤਾਂ ਜਿਉਂਦਾ ਹੈ, ਜਿਹੜਾ ਅੰਨ ਪਾਣੀ ਦੇ ਆਸਰੇ ਚੱਲ ਕੇ ਜਿਉਂਦਾ ਹੈ ਉਹਨੂੰ ਮਹਾਰਾਜ ਕਹਿੰਦੇ ਮੁਰਦਾ ਹੈ, ਕਿਉਂਕਿ ਇਹਦੇ ਵਿੱਚ ਪਿਆਰ ਨਹੀਂ ਹੈ, ਪਿਆਰ ਤੋਂ ਹੀਣਾ ਹੈ। ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਸੋ ਇਸ ਤਰ੍ਹਾਂ ਦੇ ਨਾਲ ਆਹ ਜਿਹੜਾ ਸਾਨੂੰ ਐਡਾ ਸੁੰਦਰ ਸਰੀਰ ਮਿਲਿਆ, ਜਿਹਨੂੰ ਅਸੀਂ ਗਿਣੇ ਨਹੀਂ ਸਕਦੇ, 2 ਖਰਬ 15 ਅਰਬ ਸੈੱਲ ਲੱਗਿਆ ਹੋਇਆ। ਕੋਈ ਬਿਲਡਿੰਗ ਹੈ ਜਿਹਦੇ 'ਚ ਇੰਨੀਆਂ ਇੱਟਾਂ ਲੱਗੀਆਂ ਹੋਣ ਖਰਬਾਂ ਦੇ? ਹਰ ਫੇਰ ਸਾਰਾ ਹੀ 9 ਮਹੀਨੇ 'ਚ ਤਿਆਰ ਕਰਕੇ ਵਾਹਿਗੁਰੂ ਨੇ ਸਾਨੂੰ, ਸਾਡੀ ਆਤਮਾ ਨੂੰ ਦੇਤਾ, ਜੀਵ ਆਤਮਾ ਨੂੰ। ਉਹ ਗਲਤੀ ਇਹ ਹੋ ਗਈ ਕਿ ਅਸੀਂ ਆਪਣੇ ਆਪ ਨੂੰ ਭੁੱਲ ਕੇ ਸਰੀਰ ਕਹਿਣਾ ਸ਼ੁਰੂ ਕਰ ਦਿੱਤਾ ਵੀ ਮੈਂ ਸਰੀਰ ਹਾਂ। ਉਹ ਐਡੀ ਨੀਂਦ ਸਾਨੂੰ ਆ ਗਈ ਕਿ ਸਰੀਰ ਦੇ ਵਾਸਤੇ ਦੇਹ ਦੇ ਆਸ ਪੱਕ ਜਾਣ ਕਰਕੇ ਦੇਹ ਦਾ ਹੀ ਕੰਮ ਕਰੀ ਜਾਂਦੇ ਹਾਂ, ਸਾਨੂੰ ਆਪਣੇ ਆਪ ਦੀ ਜਾਗ ਹੀ ਨਹੀਂ ਆਉਂਦੀ। ਮਹਾਰਾਜ ਕਹਿੰਦੇ ਤੂੰ ਐਸਾ ਗਾਫਲ ਹੋ ਗਿਆ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵਿਆ ਕੋਏ, ਜੋ ਜੀਵੈ ਪਤ ਲੱਥੀ ਜਾਏ। ਜਿਹੜਾ ਕਹਿੰਦਾ ਮੈਂ ਜਿਉਣਾ ਨਾਮ ਤੋਂ ਬਗੈਰ, ਉਹਦੀ ਪੱਥ ਲੈਂਦੀ ਹੈ, ਬਿਨ ਆਵੈ ਪਥ ਜਾਏ।